ਇੱਕ ਜਿਹੜਾ ਨਾਰਮਲ ਹਿਊਮਨ ਬੀਇੰਗ ਹੁੰਦਾ, ਉਹਦੇ ਬ੍ਰੇਨ ਦੇ ਵਿੱਚ ਦੋ ਪਾਰਟਸ ਹੁੰਦੇ ਆ। ਇੱਕ ਹੁੰਦਾ ਤੁਹਾਡਾ right hemisphere, ਇੱਕ ਹੁੰਦਾ ਤੁਹਾਡਾ left hemisphere. ਜਿਹੜਾ right hemisphere ਹੁੰਦਾ, ਇਹ ਤੁਹਾਡਾ ਇਮੋਸ਼ਨਲ ਮਾਈਂਡ ਹੁੰਦਾ ਤੇ ਜਿਹੜਾ left hemisphere ਹੁੰਦਾ, ਇਹ ਤੁਹਾਡਾ ਲੌਜੀਕਲ ਮਾਈਂਡ ਹੁੰਦਾ। ਕਈ ਵਾਰੀ ਕੀ ਹੁੰਦਾ ਕਿ ਸਾਡੇ ਇਮੋਸ਼ਨਸ ਇੰਨੇ ਕੁ ਭਾਰੂ ਹੋ ਜਾਂਦੇ ਆ ਸਾਡੇ ਤੇ, ਸਾਡੇ ਜਜ਼ਬਾਤ ਇੰਨੇ ਕੁ ਉਮੜ ਉਮੜ ਕੇ ਬਾਹਰ ਆ ਜਾਂਦੇ ਨੇ ਕਿ ਜਿਹੜਾ ਲੌਜੀਕਲ ਮਾਈਂਡ ਹੈ, ਸਪਰੈਸ ਹੋ ਜਾਂਦਾ। ਉਹਦੇ ਵਿੱਚ ਜਿਹੜਾ ਇਨਸਾਨ ਹੈ, ਉਹਨੂੰ ਪਤਾ ਲੱਗ ਰਿਹਾ ਹੁੰਦਾ ਸਹੀ ਗਲਤ ਹੈ ਕਿਵੇਂ ਹੈ, ਬਟ ਕਿਉਂਕਿ ਉਹਦਾ ਉਹ ਇਮੋਸ਼ਨਲ ਸਾਈਡ ਉਹਨੂੰ ਡੋਮੀਨੇਟ ਕਰ ਰਹੀ ਆ, ਉਹ ਉੱਥੇ ਰੈਸ਼ਨਲ ਨਹੀਂ ਹੋ ਪਾਉਂਦਾ, ਉਹ ਤਰਕ ਨਾਲ ਨਹੀਂ ਸੋਚ ਪਾਉਂਦਾ ਹੈਗਾ, ਕਿਉਂਕਿ ਉਹਦੇ ਉੱਤੇ ਦੂਸਰੀ ਸਾਈਡ ਭਾਰੂ ਆ। ਜਦੋਂ ਇੱਕ ਬੱਚਾ ਪੈਦਾ ਹੁੰਦਾ ਤਾਂ ਆਮ ਤੌਰ ਤੇ ਕੁਝ ਸਾਲਾਂ ਦੀ ਉਮਰ ਤੱਕ ਜਿਹੜਾ ਉਹਦਾ ਸੱਜੇ ਪਾਸੇ ਵਾਲਾ ਜਿਹੜਾ ਬ੍ਰੇਨ ਦਾ ਹਿੱਸਾ ਹੁੰਦਾ, ਜਿਹਨੂੰ ਆਪਾਂ right hemisphere ਕਹਿੰਦੇ ਆ, ਉਹ ਵਾਲਾ ਬ੍ਰੇਨ ਉਹਦਾ ਜ਼ਿਆਦਾ ਐਕਟਿਵ ਹੁੰਦਾ। ਤੁਸੀਂ ਦੇਖੋ ਕਿ ਜਿਹੜਾ ਬੱਚਾ ਹੈ, ਉਹਨੂੰ ਤਰਕ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨੂੰ ਸਹੀ ਗਲਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ 'ਚ ਬਹੁਤ ਸਾਰੇ ਟੈਂਟਰਮਸ ਹੁੰਦੇ ਆ, ਹਨਾ, ਉਹਨੇ ਆਪਣੇ ਮਨ ਦੀ ਕਰਨੀ ਆ, ਬੜਾ ਇੰਪਲਸਿਵ ਹੁੰਦਾ ਕਿ ਜਿਹੜੀ ਵੀ ਚੀਜ਼ ਹੈ ਉਦੋਂ ਹੀ ਕਰਨੀ ਹੈ, ਜਿੱਦ ਫੜ ਲਈ ਤਾਂ ਫੜ ਲਈ, ਕਿਉਂਕਿ ਉਹਦਾ ਉਹ ਜਿਹੜਾ ਇਮੋਸ਼ਨਲ ਸਾਈਡ ਵਾਲਾ ਬ੍ਰੇਨ ਆ, ਹਨਾ, ਉਹ ਕੰਮ ਕਰ ਰਿਹਾ ਉਹਦਾ। ਜਦੋਂ ਜਦੋਂ ਬੱਚਾ ਵੱਡਾ ਹੁੰਦਾ, ਹੁਣ ਤੁਸੀਂ ਛੋਟੇ ਜਿਹੇ ਬੱਚੇ ਨੂੰ ਮੈਥਸ ਦੇ ਸਮ ਸਮਝਾਉਣ ਲੱਗ ਜਾਓ, ਉਹਨੂੰ ਸਮਝ ਨਹੀਂ ਆਉਣੀ, ਕਿਉਂਕਿ ਲੌਜਿਕ ਉਹਦੇ ਲਈ ਐਗਜ਼ਿਸਟ ਹੀ ਨਹੀਂ ਕਰਦਾ। ਫਿਰ 5 ਸਾਲ, 6 ਸਾਲ, 7 ਸਾਲ, ਜਦੋਂ ਇਸ ਉਮਰ ਤੱਕ ਬੱਚਾ ਆਉਂਦਾ ਤਾਂ ਉਹਦਾ ਜਿਹੜਾ ਲੈਫਟ ਬ੍ਰੇਨ ਹੁੰਦਾ, left hemisphere ਹੁੰਦਾ, ਉਹ ਵੀ ਹੌਲੀ ਹੌਲੀ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ। left hemisphere ਦੇ ਵਿੱਚ ਕੀ ਹੁੰਦਾ? ਤਰਕ ਹੁੰਦੇ ਨੇ, ਲੌਜਿਕ ਹੁੰਦੇ ਨੇ, ਪ੍ਰਿੰਸੀਪਲਸ ਹੁੰਦੇ ਨੇ, ਰੂਲਸ ਹੁੰਦੇ ਨੇ। ਤੁਸੀਂ ਸਮਾਜ 'ਚ ਕਿਵੇਂ ਰਹਿਣਾ, ਇਹ ਤੁਹਾਨੂੰ ਤੁਹਾਡਾ ਖੱਬਾ ਬ੍ਰੇਨ ਸਿਖਾਉਂਦਾ ਹੈਗਾ, ਪਰ ਤੁਸੀਂ ਬਾਗੀ ਕਿਵੇਂ ਹੋਣਾ, ਇਹ ਤੁਹਾਡਾ right hemisphere ਤੁਹਾਨੂੰ ਸਿਖਾਉਂਦਾ। ਤਾਂ ਜਦੋਂ ਤੁਹਾਡਾ ਉਹ ਲੈਫਟ ਬ੍ਰੇਨ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ ਹੈਗਾ, ਤਾਂ ਉਦੋਂ ਕੀ ਹੁੰਦਾ ਕਿ ਤੁਹਾਨੂੰ ਲੌਜਿਕ ਸਮਝ ਆਉਣ ਲੱਗ ਜਾਂਦਾ। ਤੁਸੀਂ ਦੇਖੋਗੇ ਫਿਰ ਉਹੀ ਬੱਚੇ ਨਾ ਇੱਕਦਮ ਚੁੱਪ ਚੁੱਪ, ਸ਼ਾਂਤ ਤੇ ਝਿਜਕ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਜਦੋਂ ਨੂੰ ਉਹ ਬੱਚੇ ਨੇ ਟੀਨੇਜ ਦੇ ਵਿੱਚ ਆਉਣਾ, ਅਰਲੀ ਅਡਲਟਹੁੱਡ ਦੇ ਵਿੱਚ ਆਉਣਾ, ਉਹਦੇ ਦੋਨੋਂ ਬ੍ਰੇਨਸ ਡਿਵੈਲਪ ਹੋ ਗਏ, ਫਿਰ ਉਹ ਜਿਹੜਾ ਬੱਚਾ ਹੈਗਾ ਉਹ ਬੈਲੈਂਸ 'ਚ ਰਹੂਗਾ। ਕਈ ਵਾਰੀ ਕੀ ਹੁੰਦਾ ਹੈ ਕਿ ਕਿਸੇ ਹਾਦਸੇ ਕਰਕੇ, ਤੁਹਾਡੀ ਅਪਬ੍ਰਿੰਗਿੰਗ ਕਰਕੇ, ਤੁਹਾਡੇ ਕਿਸੇ ਬਿਲੀਫ ਸਿਸਟਮ ਕਰਕੇ, ਕੋਈ ਧਾਰਨਾ, ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਡੇ ਪਰੰਪਰਾਵਾਂ ਕੀ ਆ, ਤੁਹਾਡੇ ਸਿਧਾਂਤ ਕੀ ਨੇ, ਬਹੁਤ ਸਾਰੀਆਂ ਚੀਜ਼ਾਂ ਦੇ ਬੇਸ ਦੇ ਉੱਪਰ ਕੀ ਹੁੰਦਾ ਹੈ, ਜਿਹਦਾ ਮਤਲਬ ਕਿ ਰਾਈਟ ਜਿਹੜਾ ਬ੍ਰੇਨ ਹੈਗਾ ਉਹ ਜ਼ਿਆਦਾ ਡੋਮੀਨੇਟ ਕੀਤਾ ਹੋਇਆ, ਫਿਰ ਬੰਦਾ ਬੜਾ ਇਮੋਸ਼ਨਲ ਰਹਿੰਦਾ, ਉਹਦੇ ਬੜੇ ਮੂਡ ਸਵਿੰਗਸ ਹੁੰਦੇ ਆ। ਫਿਰ ਉਹਨੇ ਮਤਲਬ ਹਰ ਗੱਲ ਤੇ ਉਹ ਛੋਟੀ ਜਿਹੀ ਗੱਲ ਤੇ ਉਹ ਖਿਝ ਜਾਂਦਾ ਹੈ, ਛੋਟੀ ਜਿਹੀ ਗੱਲ ਤੇ ਉਹ ਰੋ ਪੈਂਦਾ ਹੈ, ਮਤਲਬ ਉਹ ਇਮੋਸ਼ਨਲੀ ਬਹੁਤ ਫਲਕਚੁਏਟ ਕਰਦਾ।